Modi ਨੇ ਅਮਰੀਕੀ ਰਾਜਦੂਤ ਸਰਜੀਓ ਗੌਰ ਨਾਲ ਕੀਤੀ ਮੁਲਾਕਾਤ। ਗੌਰ ਨੇ ਪੀਐਮ ਨੂੰ ਟਰੰਪ ਤੇ ਮੋਦੀ ਦੀ ਤਸਵੀਰ ਕੀਤੀ ਭੇਟ। ਤਸਵੀਰ ਤੇ ਲਿਖਿਆ, "Mister Prime Minister, you are great." PM Modi ਨੇ ਕਿਸਾਨਾਂ ਨੂੰ ਕਣਕ ਦੇ ਝੋਨੇ ਦੀ ਥਾਂ ਦਾਲਾਂ ਬੀਜਣ ਦੀ ਦਿੱਤੀ ਸਲਾਹ। 2030 ਤੱਕ ਦਾਲਾਂ ਦੀ ਰਕਬਾ 35 ਲੱਖ ਹੈਕਟੇਅਰ ਤੱਕ ਵਧਾਉਣ ਲਈ ਦਿੱਤਾ ਜ਼ੋਰ। ਕਿਹਾ, ਵਿਕਸਿਤ ਭਾਰਤ ਬਣਾਉਣ ਦੇ ਲਈ ਕਿਸਾਨਾਂ ਦੀ ਭੂਮਿਕਾ ਬੇਹੱਦ ਅਹਿਮ। ਪਰਸਨੈਲਿਟੀ ਤੇ ਪਬਲਿਸਿਟੀ ਰਾਈਟਸ ਨੂੰ ਲੈ ਕੇ ਦਿੱਲੀ ਹਾਈ ਕੋਰਟ ਪਹੁੰਚੇ ਗਾਇਕ ਕੁਮਾਰ ਸਾਨੂ। ਨਾਮ, ਆਵਾਜ਼ ਗਾਉਣ ਦੇ ਤਰੀਕੇ ਤੇ ਤਕਨੀਕ ਨੂੰ ਲੈ ਕੇ ਕੀਤੀ ਸੁਰੱਖਿਆ ਦੀ ਮੰਗ। ਮਾਮਲੇ ਨੂੰ ਲੈ ਕੇ ਕੱਲ੍ਹ ਹੋ ਸਕਦੀ ਹੈ ਸੁਣਵਾਈ। ਦੀਵਾਲੀ ਦੇ ਮੱਦੇਨਜ਼ਰ ਦਿੱਲੀ 'ਚ ਪੁਲਿਸ ਨੇ ਕੀਤੀ ਨਾਈਟ ਪੈਟਰੋਲਿੰਗ। ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ ਲਗਾਤਾਰ ਕੀਤੀ ਗਈ ਗਸ਼ਤ। ਸ਼ਰਾਰਤੀ ਅਨਸਰਾਂ ਦੇ ਕੱਟੇ ਗਏ ਚਲਾਨ। CM Bhagwant Mann ਨੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਕੀਤੀ ਮੁਲਾਕਾਤ। ਦੀਵਾਲੀ ਦੀਆਂ ਦਿੱਤੀਆਂ ਸ਼ੁਭਕਾਮਨਾਵਾਂ। ਏਡੀਜੀਪੀ ਖੁਦਕੁਸ਼ੀ ਮਾਮਲੇ ਵਿੱਚ ਦਖਲ ਦੇਣ ਦੀ ਵੀ ਕੀਤੀ ਮੰਗ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਮੌਕੇ ਵਿਸ਼ੇਸ਼ ਟ੍ਰੇਨਾਂ ਦੀ ਮੰਗ। ਮੰਤਰੀ ਹਰਜੋਤ ਬੈਂਸ ਨੇ ਰੇਲ ਮੰਤਰੀ ਤੇ ਰਵਨੀਤ ਬਿੱਟੂ ਨੂੰ ਲਿਖਿਆ ਲੈਟਰ। ਸੰਗਤਾਂ ਦੇ ਲਈ ਵੰਦੇ ਭਾਰਤ ਸਮੇਤ ਹੋਰ ਟ੍ਰੇਨਾਂ ਚਲਾਉਣ ਦੀ ਕੀਤੀ ਅਪੀਲ। ਤਰਨਤਾਰਨ ਪਹੁੰਚੇ ਸੁਖਬੀਰ ਸਿੰਘ ਬਾਦਲ, ਪਾਰਟੀ ਉਮੀਦਵਾਰ ਸੁਖਵਿੰਦਰ ਕੌਰ ਲਈ ਕੀਤਾ ਪ੍ਰਚਾਰ। ਸੁਖਬੀਰ ਨੇ ਵਿਰੋਧੀ ਪਾਰਟੀਆਂ ਤੇ ਸਾਧੇ ਜੰਮ ਕੇ ਨਿਸ਼ਾਨੇ। ਜਲੰਧਰ ਦੇ ਵਿਦਿਆ ਧਾਮ ਪਹੁੰਚੇ governor Gulab Chand Kataria, mobile science lab ਨੂੰ ਦਿਖਾਈ ਹਰੀ ਝੰਡੀ। ਕਿਹਾ, ਵਿਗਿਆਨ ਨੂੰ ਘਰ ਘਰ ਪਹੁੰਚਾਵੇਗੀ ਮੋਬਾਈਲ ਲੈਬ। ਕੁਰੂਕਸ਼ੇਤਰ 'ਚ ਕਾਨੂੰਨੀ ਜਾਗਰੂਕਤਾ ਦੇ ਲਈ ਵਿਸ਼ੇਸ਼ ਪ੍ਰਦਰਸ਼ਨੀ। ਤਕਰੀਬਨ 29,000 ਲੋਕ ਦੇਖ ਚੁੱਕੇ ਪ੍ਰਦਰਸ਼ਨੀ। ਪੁਲਿਸ ਦੀ ਨਵੀਂ ਕਾਰਜ ਪ੍ਰਣਾਲੀ ਤੇ ਨਵੇਂ ਕਾਨੂੰਨਾਂ ਦੀ ਮਿਲੀ ਝਲਕ। Chief Justice of India BR Gavai ਤੇ ਹਮਲੇ ਤੇ ਬੋਲੇ ਕੈਬਨਿਟ ਮੰਤਰੀ ਡਾਕਟਰ ਰਵਜੋਤ, ਮੁਲਜ਼ਮ ਵਕੀਲ ਨੂੰ ਬਚਾਉਣਾ ਚਾਹੁੰਦੀ ਹੈ ਭਾਜਪਾ ਸਰਕਾਰ। ਜੇਕਰ ਸਰਕਾਰ ਚਾਹੁੰਦੀ ਹੈ ਤਾਂ ਕਰ ਸਕਦੀ ਸੀ ਵਕੀਲ ਤੇ ਕਾਰਵਾਈ। ਸੰਗਰੂਰ ਨਗਰ ਕੌਂਸਲ ਦਾ ਮਾਮਲਾ ਭਖਿਆ। ਮੌਜੂਦਾ ਪ੍ਰਧਾਨ ਭੁਪਿੰਦਰ ਨੇਹਲ ਦੇ ਕੰਮਕਾਜ ਤੋਂ ਨਾਖੁਸ਼ ਕਾਉਂਸਲਰ। ਆਮ ਆਦਮੀ ਪਾਰਟੀ ਦੇ 8 ਕਾਉਂਸਲਰਸ ਨੇ ਦਿੱਤਾ ਅਸਤੀਫਾ। ਫਾਜ਼ਿਲਕਾ 'ਚ ਤੇਜ਼ੀ ਨਾਲ ਵਧ ਰਹੇ ਡੇਂਗੂ ਦੇ ਮਾਮਲੇ, ਹੁਣ ਤੱਕ 66 ਕੇਸ ਆਏ ਸਾਹਮਣੇ। ਸਿਹਤ ਵਿਭਾਗ ਦੇ ਵੱਲੋਂ ਲੋਕਾਂ ਨੂੰ ਸਾਫ਼ ਸਫਾਈ ਰੱਖਣ ਦੀ ਹਦਾਇਤ। ਰੋਹਤਕ ਦੇ ਪਿੰਡ ਕਿਲੋਈ 'ਚ ਦੋ ਭਰਾਵਾਂ ਦੇ ਕਤਲ ਦਾ ਮਾਮਲਾ ਗਰਮਾਇਆ। ਆਈਜੀ ਨੂੰ ਮਿਲੇ ਪਿੰਡ ਵਾਸੀ। ਪੁਲਿਸ ਨੇ ਜਲਦ ਤੋਂ ਜਲਦ ਹੋਰ ਮੁਲਜ਼ਮਾਂ ਦੀ ਗ੍ਰਿਫਤਾਰੀ ਦਾ ਦਿੱਤਾ ਭਰੋਸਾ। ਰੋਪੜ ਮੰਡੀ 'ਚ ਝੋਨੇ ਦੀ ਆਮਦ ਜ਼ੋਰਾਂ ਤੇ, ਪਰ ਕਾਲੇ ਦਾਣਿਆਂ ਨੇ ਵਧਾਈ ਚਿੰਤਾ। ਖਰੀਦ ਨਾ ਹੋਣ ਤੇ ਕਿਸਾਨਾਂ ਦੇ ਵੱਲੋਂ ਸੰਘਰਸ਼ ਦੀ ਦਿੱਤੀ ਗਈ ਚੇਤਾਵਨੀ। ਤਿਉਹਾਰੀ ਸੀਜ਼ਨ 'ਚ ਮਠਿਆਈਆਂ ਤੇ ਡਰਾਈ ਫਰੂਟ ਦੀ ਵਧੀ ਮੰਗ। ਡਰਾਈ ਫਰੂਟ ਦੇ ਵਧੇ ਰੇਟਾਂ ਦੇ ਲਈ ਵਪਾਰੀਆਂ ਨੇ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਦੱਸਿਆ ਜ਼ਿੰਮੇਵਾਰ। ਭਾਰਤ ਪਾਕਿਸਤਾਨ ਵਪਾਰ ਦੁਬਾਰਾ ਸ਼ੁਰੂ ਕਰਨ ਦੀ ਵੀ ਕੀਤੀ ਮੰਗ। ਵਰਲਡ ਟੈਸਟ ਚੈਂਪੀਅਨਸ਼ਿਪ 'ਚ ਸ਼ੁਭਮਨ ਗਿੱਲ ਨੇ ਰਚਿਆ ਇਤਿਹਾਸ। 10ਵਾਂ ਸੈਂਕੜਾ ਜੜ ਕੇ ਰੋਹਿਤ ਸ਼ਰਮਾ ਤੇ ਬਾਬਰ ਆਜ਼ਮ ਦਾ ਤੋੜਿਆ ਰਿਕਾਰਡ। ਵੈਸਟ ਇੰਡੀਜ਼ ਦੇ ਖਿਲਾਫ 518 ਦੇ ਸਕੋਰ ਦੇ ਨਾਲ ਪਹਿਲੀ ਪਾਰੀ ਕੀਤੀ ਘੋਸ਼ਿਤ।